ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 'ਚ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18, 20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਟੋਟਲ ਦੇ ਵਿੱਚ, ਕਿੰਨਿਆਂ ਦੀ ਡੈਥ ਹੋਈ ਜੀ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10 ਦੇ ਵਿੱਚੋਂ 5 ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ। ਸੋ ਕੁੱਲ ਪੰਜ ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ, ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਫਾਈਨਲੀ ਮਾਮਲੇ।